ਆ ਰਣਦੀਪ ਪੰਜਾਬ ਪੁਲਿਸ ਵਾਲੀ, ਪਵਨ ਤੇ ਰਣਦੀਪ, ਬੱਲੇ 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 ਬੱਲੇ। ਆ ਆ ਮੈਚ
ਟਵਿੰਕਲ ਹੈ, ਦੂਜੇ ਪਾਸੇ ਚੰਨੋ। ਮੈਚ ਬਹੁਤ ਸੋਹਣਾ ਖੇਡਿਆ ਜਾ ਰਿਹਾ ਹੈ। ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਇਹ ਤੇਜੇ ਦੀ ਧਰਤੀ ਤੇ ਜਿੱਥੇ ਖਿਡਾਰੀ ਟੌਪ ਦੇ, ਉੱਥੇ ਖਿਡਾਰਨਾਂ ਵੀ ਖੇਡ ਗਰਾਊਂਡ ਦੇ ਵਿੱਚ ਬਹੁਤ ਉਹ ਕਬੱਡੀ ਦੀਆਂ ਵਧੀਆ ਖਿਡਾਰਨਾਂ ਖੇਡ ਗਰਾਊਂਡ ਦੇ ਵਿੱਚ ਸ਼ੋਅ ਮੈਚ ਖੇਡਿਆ ਜਾ ਰਿਹਾ ਲੜਕੀਆਂ ਦਾ।
ਲਓ ਸਾਹਮਣੇ ਕਹਿੰਦੇ ਗੋਸ਼ਾ ਦੀ ਕਬੱਡੀ, ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣਗੀਆਂ। ਸੁੱਖੇ ਸਰਬ ਕੁੱਟ ਗਏ ਦਾ ਬਹੁਤ ਵੱਡਾ ਮਾਣ ਇਸ ਨਗਰ ਵਿੱਚ। ਹੈਪੀ ਕੋਟਲੇ ਵਾਲਿਆ ਪਹਿਲੀ ਵਾਰ ਤੇਰੇ ਇਲਾਕੇ ਵਿੱਚ ਆਏ ਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਉਧਰ ਕਹਿੰਦੇ ਭੋਮੇ ਪਿੰਡ ਦਾ ਢੋਲਾ ਵੀ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ ਉਹ ਵੀ ਜੁੜੇ ਆ, ਮੁਬਾਰਕਾਂ ਦੇ ਰਹੇ ਯੂਰਪ ਤੋਂ। ਲਓ ਸਾਹਮਣੇ ਕਬੱਡੀ ਪਵਨ ਦੀ ਪਈ ਹੋਈ ਆ, ਚਾਰ ਖਿਡਾਰੀਆਂ ਤਿਆਰ ਨੇ।
ਗੋਸ਼ਾਂ ਦੀਆਂ ਦੋ ਕੌਡੀਆਂ ਦੇ ਉੱਪਰ ਪੰਜ ਸੌ ਰੁਪਈਆ ਸਾਡੇ ਮਲਕੀਤ ਕਬੈਤ ਤੇ ਸ਼ੇਰਾ ਲਾਹੌਰੀ ਮੱਲ ਤੇ ਗਿੰਦਾ ਢਿੱਲੋਂ ਗਮਾਨਪੁਰੀਆ, ਉਹਨਾਂ ਵੀਰਾਂ ਵੱਲੋਂ ਜੋਸ਼ਾਂ ਦੀਆਂ ਦੋ ਰੇਡਾਂ ਦੇ ਉੱਪਰ ਪੰਜ ਸੌ ਰੁਪਈਆ ਲੱਗਿਆ ਹੈ। ਆਹ ਸਾਹਮਣੇ ਕਿਤੇ ਪਵਨ ਦੀ ਰੇਡ ਹੈ ਤੇ ਦੂਜੇ ਪਾਸੇ ਆਹ ਰਮਰੀਤ ਹੈ, ਆਹ ਤੂੰ ਖੈਰੇ ਵਾਲੀ ਆਹ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਪੱਪੂ ਕੰਡੀਲੇ ਦੇ ਪਿੰਡਾਂ ਦੇ ਇਲਾਕੇ ਦੀ ਖਿਡਾਰਨ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ। ਦਰਸ਼ਕ ਵੀਰੋ ਕਰੀ ਤਾੜੀਆਂ ਮਾਰ ਦਿਓ ਖਿਡਾਰਨ ਦੇ ਲਈ। ਆਹ ਸਾਹਮਣੇ ਕਹਿੰਦੇ ਅਮਨੀਤ
ਏ ਬੱਲੇ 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 ਰਣਦੀਪ ਪੰਜਾਬ ਪੁਲਿਸ ਵਾਲੀ ਮੇਰੇ ਮਿੱਤਰੋ। ਇਸ਼ਾਰੇ ਕੀ ਆ ਵੀ ਨੰਬਰ ਜਾਫੀ ਦਾ। ਅੱਜ ਚਮਕੌਰ ਸਿੰਘ ਹੂਟਰ ਜਾਂ ਮੈਨੂੰ ਲੱਗਦਾ ਵੀ ਕਿਤੇ ਉੱਨੀ ਇੱਕੀ ਤਾਂ ਨਹੀਂ ਕੋਈ।
ਖੇਡ ਮੇਲੇ ਦੇ ਲਈ ਮਨ ਤੇਜਾ ਤੇ ਨਾਲ ਸਾਡਾ ਰਾਜ ਸਰਕਾਰੀਆ, ਅਮਰੀਕ ਸਿੰਘ ਜੀ ਪੁਰਤਗਾਲ, ਅਮਰਤ ਯੂ ਐਸ ਏ, ਸੁਖਨੀਤ ਪੁਰਤਗਾਲ ਤੇ ਸਿਮਰਨ ਸਿੰਮੂ ਜੂਕੇ ਵਾਲਾ ਵੀਰ ਹੈ, ਹਰਨੀਤ ਨੀਤ ਦਿਓਲ, ਰਣਜੀਤ ਸਿੰਘ ਜੀ ਜਰਮਨ, ਨਾਲ ਸਾਡਾ ਸਿਮਰਨ ਸਿੰਮੂ ਜੂਕੇ ਵੀਰਾਂ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਦੇ ਲਈ। ਆਹ ਸਾਹਮਣੇ ਵੇਖਾਂਗੇ ਫੜਿਆ ਹੋਇਆ ਗੁੱਟ ਕਿ ਤੇਰੀ ਬਾਂਹ ਤੇ ਲਿਖਾਂ ਸਰਨਾਮਾ ਪੜ੍ਹੇਂਗੇ ਤੇ ਯਾਦ ਕਰੀ। ਆਹ ਸਾਹਮਣੇ ਪੰਜਾਬ ਪੁਲਿਸ ਦੀ ਇੰਸਪੈਕਟਰ ਹੈ ਇਹ ਰਣਜੀਤ ਰਣਦੀਪ, ਇੱਕ ਚੋਟੀ ਦਾ ਲਾ ਜੱਫਾ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦੀ ਹੈ।
ਉਧਰ ਕਹਿੰਦੇ ਕੋਮਲ ਵਰਗੀਆਂ ਪ੍ਰੀਤ ਵਰਗੀਆਂ ਪੂਰੀ ਆਪਣਾ ਲੱਗ ਗਿਆ ਹੀ ਮੇਰੇ ਵੀਰ। ਇੱਕ ਗੱਡੀ ਖੜੀ ਗੇਟ ਤੇ ਪੀ ਬੀ ਉਨੱਤੀ ਏ ਸੀ ਉਨੱਤੀ ਪੰਜਾਹ ਤੇ ਉਹ ਆਪਾਂ ਅੰਦਰ ਲੈ ਕੇ ਆਉਣੀ ਆ, ਉਹ ਸਾਡੀ ਗੱਡੀ ਆ। ਤੇ ਵੀਰਾਂ ਨੂੰ ਮੇਰੀ ਬੇਨਤੀ ਵੀ ਯਾਰ ਗੇਟ ਇੱਕ ਦੋ ਮਿੰਟ ਖੁੱਲਾ ਰਹਿਣ ਦੀ। ਭਰਾ ਏ ਸਾਡੇ ਮਰੀਕ ਖੋਸੇ ਕੋਟਲੇ ਦਾ ਵੀ ਗਹਿ ਗੱਡਮਾ ਧੰਨਵਾਦ ਸਾਡੇ ਮਨ ਤੇਜੇ ਵੀਰ ਹੋਣ ਵੱਲੋਂ।
ਧੰਨਵਾਦ ਹੈ ਸਾਰੇ ਵੀਰਾਂ ਦਾ, ਸਾਡੇ ਗੋਪੀ ਸਰਕਾਰੀਆ ਜੀ, ਅਨਮੋਲ ਦਿਓਲ ਜੀ, ਗੁਰਮੇਜ ਗੇਜਾ ਪੁਰਤਗਾਲ, ਜਗਦੀਪ ਸਿੰਘ ਜੀ ਕੈਨੇਡਾ ਤੇ ਸਹਿਜਪਾਲ ਤੇਜੇ ਵੀਰ ਦਾ, ਪੀਟਰ ਸ਼ਗਰੀ ਪੁਰਤਗਾਲ, ਦਲਜੀਤ ਸਿੰਘ ਜੀ ਦੁਬਈ ਤੇ ਪਰਮ ਸਾਡਾ ਵੀਰ ਹੈ ਅਮੁੱਲ ਡੇਰੀ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਆਹ ਸਬੜੇ ਇਹ ਚੰਨੋ ਨੇ ਬਹੁਤ ਸੋਹਣਾ ਜੱਫਾ ਲਾ ਕੇ ਕਬੱਡੀ ਖਿਡਾਰੀ ਚੰਨੋ ਨੇ ਅੰਕ ਆਪਣੀ ਟੀਮ ਲਈ ਜੋੜਿਆ।
ਇੱਕ ਬਾਈ ਆਇਆ ਲੈ ਵੀ ਸ਼ੇਰੇ, ਇੱਕ ਬਾਈ ਆਇਆ, ਮੈਂ ਕਹਿੰਦਾ ਮੈਂ ਜਵਾਕ ਹੀ ਗਵਾਚ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਖੇਡ ਮੇਲੇ ਦੇ ਮੁੱਖ ਮਹਿਮਾਨ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ, ਐਮਐਲਏ ਹਲਕਾ ਫਤਿਹਗੜ੍ਹ ਚੂੜੀਆਂ ਸਾਡੇ ਦਰਮਿਆਨ ਪੁੱਜ ਕੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹਨਾਂ ਦੇ ਨਾਲ ਬਾਬਾ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਸਰਦਾਰ ਮੱਖਣ ਸਿੰਘ ਜੀ ਕੰਸਾਨਪੁਰ, ਗੋਲਾ ਮਹਿਤਾ ਜੀ ਲੱਖਾ ਮੱਦੀਪੁਰ ਤੇ ਕਵਲਪ੍ਰੀਤ ਸਿੰਘ ਜੀ ਮੱਦੀਪੁਰ ਸਾਡੇ ਦਰਮਿਆਨ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਾਹਮਣੇ ਬਹੁਤ ਸੋਹਣਾ ਮੈਚ ਚੱਲ ਰਿਹਾ ਹੈ।
ਉਧਰ ਜਿਹੜੇ ਵੀਰ ਕੋਲੇ ਗੇਟ ਦੀ ਚਾਬੀ ਆ ਤੇ ਉਹ ਪਲੀਜ਼ ਗੇਟ ਕੋਲੇ ਪੁੱਜੇ ਮੇਰਾ ਵੀਰ, ਉਹਨੇ ਟਰੈਕਟਰ ਅੰਦਰ ਲੰਘਾਉਣਾ ਵੀਰਾਂ ਨੇ, ਸੇਵਾਦਾਰ ਭਰਾਵਾਂ ਨੇ। ਬਹੁਤ ਬਹੁਤ ਇੰਨੀਆਂ ਜ਼ਿੰਮੇਵਾਰੀਆਂ ਸਾਂਭ ਲੈਣੀਆਂ।
ਨਾਲ ਸਾਡੇ ਕਵਲਪ੍ਰੀਤ ਸਿੰਘ ਜੀ ਮੱਦੀਪੁਰ ਪੁੱਜੇ ਆ, ਨਾਲ ਬਖਸ਼ੀਸ਼ ਸਿੰਘ ਜੀ ਰਾਜੂ ਪੁੱਜੇ, ਜਿਹਨਾਂ ਦਾ ਬਿੱਲੇ ਜੌਲ ਸਰਪੰਚ ਦੇ ਨਾਲ ਪਿਆਰ ਹੈ, ਵਿਸ਼ੇਸ਼ ਤੌਰ ਤੇ ਪੁੱਜੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਹੈ। ਉਧਰ ਸਾਡਾ ਵੀਰ ਗੀਤੂ ਜੋ ਆਪ ਬਹੁਤ ਵਧੀਆ ਕਬੱਡੀ ਦਾ ਖਿਡਾਰੀ ਰਿਹਾ ਬੀਲੇ ਵਾਲਾ, ਜਿਹਦਾ ਪਿਆਰ ਹੈ ਮਹਿਮੇ ਚੱਕੇ ਪਰਦੇਸੀ ਸਭੀ ਦੇ ਨਾਲ ਹੈ, ਉਹ ਵੀਰ ਵੀ ਖੇਡ ਮੇਲਾ ਵੇਖ ਰਿਹਾ, ਵੀਰ ਦਾ ਵੱਡਾ ਪਿਆਰ ਸਤਿਕਾਰ ਹੈ ਖੇਡਾਂ ਦੇ ਨਾਲ। ਆਓ ਸਾਹਮਣੇ ਇੱਕ ਪਾਸੇ ਆ ਕਬੱਡੀ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਟਵਿੰਕਲ ਹੈ, ਦੂਜੇ ਪਾਸੇ ਚੰਨੋ। ਮੈਚ ਬਹੁਤ ਸੋਹਣਾ ਖੇਡਿਆ ਜਾ ਰਿਹਾ ਕਿ ਮੈਚ ਬੜਾ ਵਧੀਆ ਖੇਡ ਗਰਾਊਂਡ ਦੇ ਵਿੱਚ ਹੈ। ਇਹ ਪੁੱਤਾਂ ਵਾਂਗੂ ਜਿੱਦ ਨਹੀਂ ਕਰਦੀਆਂ, ਅੱਗੇ ਹੋ ਰਹਿਣ ਲੜਦੀਆਂ, ਫੇਰ ਵੀ ਕਮੇ ਨਕੰਮੀਆਂ ਮਾਏ ਨੀ ਧੀਆਂ ਚਿਣਕਾ ਖਾਣ ਨੂੰ ਚੱਲੀਆਂ
ਉਧਰ ਕਹਿੰਦੇ ਪਲੇਅਰ ਆ ਗਏ ਮੇਰੇ ਮਿੱਤਰੋ, ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਤੇ ਲੱਗ ਗਿਆ। ਲਵੀ ਸ਼ਾਲੂ ਬਾਈ ਆ ਮੈਚ ਦੀਆਂ ਕੁਝ ਕਬੱਡੀਆਂ ਬਾਕੀ ਤੇ ਕੁਝ ਸਮਾਂ ਲੰਘ ਚੁੱਕਾ। ਉਧਰਲੇ ਪਾਸੇ ਵੇਖਾਂਗੇ ਚਾਰ ਖਿਡਾਰਨਾਂ, ਇੱਕ ਕੰਨੀ ਸਿਮਰਨ ਰਈਏ ਵਾਲੀ ਲੱਗੀ ਹੋਈ ਆ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਪਵਨ ਤੇ ਰਣਦੀਪ, ਬੱਲੇ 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 ਬੱਲੇ। ਆ ਆ ਮੈਚ ਦੇਖਣ ਯੋਗ, ਆ ਟੱਕਰ ਦੇਖਣ ਯੋਗ, ਕਬੱਡੀ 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 ਬਸ ਸਾਰਿਆਂ ਨੇ ਵੇਖੀ ਆ ਤੇ ਬਸ।
ਤੇ ਬਸ ਹੁੰਦੀ ਅੱਜ ਤੇਜੇ ਵੇਖ ਲੋ। ਆਹ ਸਾਹਮਣੇ ਕਾਲੀ ਵਾਲਾ ਮਨਦੀਪ ਹਜ਼ਾਰਾਂ ਦਾ ਯਾਰ ਸਾਡਾ। ਫਾਈਨਲ ਦੀਆਂ ਟੀਮਾਂ ਖੇਡ ਗਰਾਊਂਡ ਦੇ ਕੋਲ ਆ ਗਈਆਂ। ਮੇਰੇ ਵਾਲੇ ਮਾਈਕ ਤੇ ਬੱਲ ਝਲਾੜੀ ਵੀ ਰਾਜੀ।
ਆਓ ਅਗਲੀ ਕੌਡੀ ਪਾਉਣ ਲਈ ਆਓ ਪਵਨ ਨਾ ਆਇਆ, ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਕਾਲਜਾਂ ਚੋਂ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ, ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ, ਆਓ ਗਿੱਧੇ ਭੰਗੜੇ ਪਾਉਣ ਕੁੜੀਆਂ, ਮੱਖਣ ਬਰਾੜ ਦੀ ਮੰਨ ਲੈਣ ਗੱਲ ਕੋ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਆ ਰਣਦੀਪ ਕੌਰ ਹੈ, ਨੱਥੂ ਖੈਰਾ ਪਿੰਡ ਹੈ, ਪੰਜਾਬ ਪੁਲਿਸ ਦੀ ਮੁਟਿਆਰ, ਪਰ ਕਹਿੰਦੇ ਪਵਨ ਨੇ ਸਿਰੇ ਦਾ ਅੰਕ ਆਪਣੀ ਟੀਮ ਦੇ ਵਿੱਚ ਜੋੜ ਦਿੱਤਾ।
ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਇਹ ਤੇਜੇ ਦੀ ਧਰਤੀ ਤੇ ਜਿੱਥੇ ਖਿਡਾਰੀ ਟੌਪ ਦੇ, ਉੱਥੇ ਖਿਡਾਰਨਾਂ ਵੀ ਖੇਡ ਗਰਾਊਂਡ ਦੇ ਵਿੱਚ ਬਹੁਤ ਉੱਲ ਕਬੱਡੀ ਦੀਆਂ ਵਧੀਆ ਖਿਡਾਰਨਾਂ ਖੇਡ ਗਰਾਊਂਡ ਦੇ ਵਿੱਚ ਸ਼ੋਅ ਮੈਚ ਖੇਡਿਆ ਜਾ ਰਿਹਾ ਲੜਕੀਆਂ ਦਾ।
ਲਓ ਸਾਹਮਣੇ ਕਹਿੰਦੇ ਗੋਸ਼ਾ ਦੀ ਕਬੱਡੀ, ਵੱਡੇ ਮੈਚ ਦੀਆਂ ਟੀਮਾਂ ਮੈਦਾਨ ਵਿੱਚ ਆਉਣਗੀਆਂ। ਸੁੱਖੇ ਸਰਬ ਕੁੱਟ ਗਏ ਦਾ ਬਹੁਤ ਵੱਡਾ ਮਾਣ ਇਸ ਨਗਰ ਵਿੱਚ। ਹੈਪੀ ਕੋਟਲੇ ਵਾਲਿਆ ਪਹਿਲੀ ਵਾਰ ਤੇਰੇ ਇਲਾਕੇ ਵਿੱਚ ਆਏ ਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਉਧਰ ਕਹਿੰਦੇ ਭੋਮੇ ਪਿੰਡ ਦਾ ਢੋਲਾ ਵੀ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ ਉਹ ਵੀ ਜੁੜੇ ਆ, ਮੁਬਾਰਕਾਂ ਦੇ ਰਹੇ ਯੂਰਪ ਤੋਂ। ਲਓ ਸਾਹਮਣੇ ਕਬੱਡੀ ਪਵਨ ਦੀ ਪਈ ਹੋਈ ਆ, ਚਾਰ ਖਿਡਾਰਨਾਂ ਤਿਆਰ ਨੇ।
ਗੋਸ਼ਾਂ ਦੀਆਂ ਦੋ ਕੌਡੀਆਂ ਦੇ ਉੱਪਰ ਪੰਜ ਸੌ ਰੁਪਈਆ ਸਾਡੇ ਮਲਕੀਤ ਕਬੈਤ ਤੇ ਸ਼ੇਰਾ ਲਾਹੌਰੀ ਮੱਲ ਤੇ ਗਿੰਦਾ ਢਿੱਲੋਂ ਗਮਾਨਪੁਰੀਆ, ਉਹਨਾਂ ਵੀਰਾਂ ਵੱਲੋਂ ਜੋਸ਼ਾਂ ਦੀਆਂ ਦੋ ਰੇਡਾਂ ਦੇ ਉੱਪਰ ਪੰਜ ਸੌ ਰੁਪਈਆ ਲੱਗਿਆ ਹੈ। ਆਹ ਸਾਹਮਣੇ ਕਿਤੇ ਪਵਨ ਦੀ ਰੇਡ ਹੈ ਤੇ ਦੂਜੇ ਪਾਸੇ ਆਹ ਰਮਰੀਤ ਹੈ। ਆਹ ਤੂੰ ਖੈਰੇ ਵਾਲੀ ਆਹ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਪੱਪੂ ਕੰਡੀਲੇ ਦੇ ਪਿੰਡਾਂ ਦੇ ਇਲਾਕੇ ਦੀ ਖਿਡਾਰਨ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ। ਦਰਸ਼ਕ ਵੀਰੋ ਕਰੀ ਤਾੜੀਆਂ ਮਾਰ ਦਿਓ ਖਿਡਾਰਨ ਦੇ ਲਈ। ਆਹ ਸਾਹਮਣੇ ਕਹਿੰਦੇ ਅਮਨੀਤ
ਏ ਬੱਲੇ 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 ਬੱਲੇ, ਰਣਦੀਪ ਪੰਜਾਬ ਪੁਲਿਸ ਵਾਲੀ ਮੇਰੇ ਮਿੱਤਰੋ। ਇਸ਼ਾਰੇ ਕੀ ਆ ਵੀ ਨੰਬਰ ਜਾਫੀ ਦਾ ਆ। ਚਮਕੌਰ ਸਿੰਘ ਹੂਟਰ ਜਾਂ ਮੈਨੂੰ ਲੱਗਦਾ ਵੀ ਕਿਤੇ ਉੱਨੀ ਕੀ ਤਾਂ ਨਹੀਂ ਕੋਈ।
ਖੇਡ ਮੇਲੇ ਦੇ ਲਈ ਮਨ ਤੇਜਾ ਤੇ ਨਾਲ ਸਾਡਾ ਰਾਜ ਸਰਕਾਰੀਆ, ਅਮਰੀਕ ਸਿੰਘ ਜੀ ਪੁਰਤਗਾਲ, ਅਮਰਤ ਯੂ ਐਸ ਏ, ਸੁਖਨੀਤ ਪੁਰਤਗਾਲ ਤੇ ਸਿਮਰਨ ਸਿੰਮੂ ਜੂਕੇ ਵਾਲਾ ਵੀਰ ਹੈ, ਹਰਨੀਤ ਨੀਤ ਦਿਓਲ, ਰਣਜੀਤ ਸਿੰਘ ਜੀ ਜਰਮਨ, ਨਾਲ ਸਾਡਾ ਸਿਮਰਨ ਸਿੰਮੂ ਜੂਕੇ ਵੀਰਾਂ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਦੇ ਲਈ। ਆਹ ਸਾਹਮਣੇ ਵੇਖਾਂਗੇ ਫੜਿਆ ਹੋਇਆ ਗੁੱਟ ਕਿ ਤੇਰੀ ਬਾਂਹ ਤੇ ਲਿਖਾਂ ਸਰਨਾਮਾ ਪੜ੍ਹੇਂਗੇ ਤੇ ਯਾਦ ਕਰੀ। ਆਹ ਸਾਹਮਣੇ ਪੰਜਾਬ ਪੁਲਿਸ ਦੀ ਇੰਸਪੈਕਟਰ ਹੈ ਇਹ ਰਣਨੀਤ, ਰਣਦੀਪ ਇੱਕ ਚੋਟੀ ਦਾ ਲਾ ਜੱਫਾ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦੀ ਹੈ।
ਉਧਰ ਕਹਿੰਦੇ ਕੋਮਲ ਵਰਗੀਆਂ, ਪ੍ਰੀਤ ਵਰਗੀਆਂ ਪੂਰੀ ਆਪਣਾ ਲੱਗ ਗਿਆ ਹੀ ਮੇਰੇ ਵੀਰ। ਇੱਕ ਗੱਡੀ ਖੜੀ ਗੇਟ ਤੇ ਪੀ ਬੀ ਉਨੱਤੀ ਏ ਸੀ ਉਨੱਤੀ ਪੰਜਾਹ, ਤੇ ਉਹ ਆਪਾਂ ਅੰਦਰ ਲੈ ਕੇ ਆਉਣੀ ਆ, ਉਹ ਸਾਡੀ ਗੱਡੀ ਆ। ਤੇ ਵੀਰਾਂ ਨੂੰ ਮੇਰੀ ਬੇਨਤੀ ਵੀ ਯਾਰ ਗੇਟ ਇੱਕ ਦੋ ਮਿੰਟ ਖੁੱਲਾ ਰਹਿਣ ਦੀ। ਭਰਾ ਏ ਸਾਡੇ ਮਰੀਕ ਖੋਸੇ ਕੋਟਲੇ ਦਾ ਵੀ ਗਹਿ ਗੱਡਮਾ ਧੰਨਵਾਦ ਸਾਡੇ ਮਨ ਤੇਜੇ ਵੀਰ ਹੋਣ ਵੱਲੋਂ।
ਧੰਨਵਾਦ ਹੈ ਸਾਰੇ ਵੀਰਾਂ ਦਾ, ਸਾਡੇ ਗੋਪੀ ਸਰਕਾਰੀ ਹੈ ਜੀ, ਅਨਮੋਲ ਦਿਓਲ ਜੀ, ਗੁਰਮੇਜ ਗੇਜਾ ਪੁਰਤਗਾਲ, ਜਗਦੀਪ ਸਿੰਘ ਜੀ ਕੈਨੇਡਾ ਤੇ ਸਹਿਜਪਾਲ ਤੇਜੇ ਵੀਰ ਦਾ, ਪੀਟਰ ਸ਼ਗਰੀ ਪੁਰਤਗਾਲ, ਦਲਜੀਤ ਸਿੰਘ ਜੀ ਦੁਬਈ ਤੇ ਪਰਮ ਸਾਡਾ ਵੀਰ ਹੈ ਅਮੁੱਲ ਡੇਰੀ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਆਹ ਸਾਹਮਣੇ ਇਹ ਚੰਨੋ ਨੇ ਬਹੁਤ ਸੋਹਣਾ ਜੱਫਾ ਲਾ ਕੇ ਕਬੱਡੀ ਖਿਡਾਰੀ ਚੰਨੋ ਨੇ ਅੰਕ ਆਪਣੀ ਟੀਮ ਲਈ ਜੋੜਿਆ।
ਇੱਕ ਬਾਈ ਆਇਆ ਲਵੀ ਸ਼ੇਰੇ, ਇੱਕ ਬਾਈ ਆਇਆ, ਮੈਂ ਕਹਿੰਦਾ ਜਵਾਕ ਹੀ ਗਵਾਚ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਖੇਡ ਮੇਲੇ ਦੇ ਮੁੱਖ ਮਹਿਮਾਨ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ, ਐਮ ਐਲ ਏ ਹਲਕਾ ਫਤਿਹਗੜ੍ਹ ਚੂੜੀਆਂ ਸਾਡੇ ਦਰਮਿਆਨ ਪੁੱਜ ਕੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਹਨਾਂ ਦੇ ਨਾਲ ਬਾਬਾ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਨਾਲ ਸਰਦਾਰ ਮੱਖਣ ਸਿੰਘ ਜੀ ਕੰਸਾਨਪੁਰ, ਗੋਲਾ ਮਹਿਤਾ ਜੀ, ਲੱਖਾ ਮੱਦੀਪੁਰ ਤੇ ਕਵਲਪ੍ਰੀਤ ਸਿੰਘ ਜੀ ਮੱਦੀਪੁਰ ਸਾਡੇ ਦਰਮਿਆਨ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਾਹਮਣੇ ਬਹੁਤ ਸੋਹਣਾ ਮੈਚ ਚੱਲ ਰਿਹਾ ਹੈ।
ਉਧਰ ਜਿਹੜੇ ਵੀਰ ਕੋਲੇ ਗੇਟ ਦੀ ਚਾਬੀ ਆ ਤੇ ਉਹ ਪਲੀਜ਼ ਗੇਟ ਕੋਲੇ ਪੁੱਜੇ ਮੇਰਾ ਵੀਰ, ਉਹਨੇ ਟਰੈਕਟਰ ਅੰਦਰ ਲੰਘਾਉਣਾ ਵੀਰਾਂ ਨੇ, ਸੇਵਾਦਾਰ ਭਰਾਵਾਂ ਨੇ ਬਹੁਤ ਬਹੁਤ ਇੰਨੀਆਂ ਜ਼ਿੰਮੇਵਾਰੀਆਂ ਸਾਂਭ ਲੈਣੀਆਂ।
ਨਾਲ ਸਾਡੇ ਕਵਲਪ੍ਰੀਤ ਸਿੰਘ ਜੀ ਮੱਦੀਪੁਰ ਪੁੱਜੇ ਆ, ਨਾਲ ਬਖਸ਼ੀਸ਼ ਸਿੰਘ ਜੀ ਰਾਜੂ ਪੁੱਜੇ, ਜਿਨ੍ਹਾਂ ਦਾ ਬਿੱਲੇ ਜੌਲ ਸਰਪੰਚ ਦੇ ਨਾਲ ਪਿਆਰ ਹੈ, ਵਿਸ਼ੇਸ਼ ਤੌਰ ਤੇ ਪੁੱਜੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਹੈ। ਉਧਰ ਸਾਡਾ ਵੀਰ ਗੀਤੂ ਜੋ ਆਪ ਬਹੁਤ ਵਧੀਆ ਕਬੱਡੀ ਦਾ ਖਿਡਾਰੀ ਰਿਹਾ ਬੀਲੇ ਵਾਲਾ, ਜਿਹਦਾ ਪਿਆਰ ਹੈ ਮਹਿਮੇ ਚੱਕੇ ਪਰਦੇਸੀ ਸਭੀ ਦੇ ਨਾਲ ਹੈ, ਉਹ ਵੀਰ ਵੀ ਖੇਡ ਮੇਲਾ ਵੇਖ ਰਿਹਾ, ਵੀਰ ਦਾ ਵੱਡਾ ਪਿਆਰ ਸਤਿਕਾਰ ਹੈ ਖੇਡਾਂ ਦੇ ਨਾਲ। ਆਓ ਸਾਹਮਣੇ ਇੱਕ ਪਾਸੇ ਆ ਕਬੱਡੀ ਖਿਡਾਰਨ ਖੇਡ ਗਰਾਊਂਡ ਦੇ ਵਿੱਚ ਟਵਿੰਕਲ ਹੈ, ਦੂਜੇ ਪਾਸੇ ਚੰਨੋ। ਮੈਚ ਬਹੁਤ ਸੋਹਣਾ ਖੇਡਿਆ ਜਾ ਰਿਹਾ ਕਿ ਮੈਚ ਬੜਾ ਵਧੀਆ ਖੇਡ ਗਰਾਊਂਡ ਦੇ ਵਿੱਚ ਹੈ। ਇਹ ਪੁੱਤਾਂ ਵਾਂਗੂ ਜਿੱਦ ਨਹੀਂ ਕਰਦੀਆਂ, ਅੱਗੇ ਹੋ ਰਹਿਣ ਲੜਦੀਆਂ, ਫੇਰ ਵੀ ਕਮੇ ਨਕੰਮੀਆਂ ਮਾਏ ਨੇ ਧੀਆਂ ਚਿਣਕਾ ਖਾਣ ਨੂੰ ਚੱਲੀਆਂ।
ਉਧਰ ਕਹਿੰਦੇ ਪਲੇਅਰ ਆ ਗਏ ਮੇਰੇ ਮਿੱਤਰੋ, ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ ਤੇ ਲੱਗ ਗਿਆ। ਲਵੀ ਸ਼ਾਲੂ ਬਾਈ, ਆ ਮੈਚ ਦੀਆਂ ਕੁਝ ਕਬੱਡੀਆਂ ਬਾਕੀ ਤੇ ਕੁਝ ਸਮਾਂ ਲੰਘ ਚੁੱਕਾ। ਉਧਰਲੇ ਪਾਸੇ ਵੇਖਾਂਗੇ ਚਾਰ ਖਿਡਾਰਨ, ਇੱਕ ਕੰਨੀ ਸਿਮਰਨ ਰਈਏ ਵਾਲੀ ਲੱਗੀ ਹੋਈ ਆ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਆ ਰਣਦੀਪ ਪੰਜਾਬ ਪੁਲਿਸ ਵਾਲੀ, ਪਵਨ ਤੇ ਰਣਦੀਪ, ਬੱਲੇ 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 ਬੱਲੇ। ਆ ਆ ਮੈਚ ਦੇਖਣ ਯੋਗ, ਆ ਟੱਕਰ ਦੇਖਣ ਯੋਗ, ਕਬੱਡੀ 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 ਬਸ ਸਾਰਿਆਂ ਨੇ ਵੇਖੀ ਆ ਤੇ ਬਸ।
ਤੇ ਬਸ ਹੁੰਦੀ ਅੱਜ ਤੇਜੇ ਵੇਖ ਲੋ। ਆ ਸਾਹਮਣੇ ਕਾਲੀ ਵਾਲਾ ਮਨਦੀਪ ਹਜ਼ਾਰਾਂ ਦਾ ਯਾਰ ਸਾਡਾ। ਫਾਈਨਲ ਦੀਆਂ ਟੀਮਾਂ ਖੇਡ ਗਰਾਊਂਡ ਦੇ ਕੋਲ ਆ ਗਈਆਂ। ਮੇਰੇ ਵਾਲੇ ਮਾਈਕ ਤੇ ਬੱਲ ਝਲਾੜੀ ਵੀ ਰਾਜੀ।
ਆਓ ਅਗਲੀ ਕੌਡੀ ਪਾਉਣ ਲਈ ਆਓ ਪਵਨ ਨਾ ਆਇਆ, ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਕਾਲਜਾਂ ਚੋਂ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ, ਪੁੱਤਾਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ, ਆਓ ਗਿੱਧੇ ਭੰਗੜੇ ਪਾਉਣ ਕੁੜੀਆਂ, ਮੱਖਣ ਬਰਾੜ ਦੀ ਮੰਨ ਲੈਣ ਗੱਲ ਕੋ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਆ ਰਣਦੀਪ ਕੌਰ ਹੈ, ਨੱਥੂ ਖੈਰਾ ਪਿੰਡ ਹੈ, ਪੰਜਾਬ ਪੁਲਿਸ ਦੀ ਮੁਟਿਆਰ, ਪਰ ਕਹਿੰਦੇ ਪਵਨ ਨੇ ਸਿਰੇ ਦਾ ਅੰਕ ਆਪਣੀ ਟੀਮ ਦੇ ਵਿੱਚ ਜੋੜ ਦਿੱਤਾ।